ਜਿਸ ਸਰਜ਼ਮੀਨ ਤੇ ਖੜੇ ਆ, ਉਥੋਂ ਇੱਕ ਅਜੀਬ ਜਿਹੜੀ ਪ੍ਰੇਰਣਾ ਮਿਲਦੀ ਆ, ਇਹਦੇ 'ਚ ਇੱਕ ਵਾਈਬ੍ਰੇਸ਼ਨ ਆ, ਉਹ ਆਪਦੇ ਆਪ ਹੀ ਮਹਿਸੂਸ ਹੁੰਦੀ ਹੈ ਗੱਲ। ਸੋ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ, ਆਗਾਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਧਰਤੀ ਨੇ ਪ੍ਰੇਰਣਾ ਦਿੱਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਆਗਾਜ਼ ਵੀ ਇੱਥੋਂ ਹੀ ਹੋਇਆ, ਸਾਡੀ ਪਾਤਸ਼ਾਹੀ ਦਾਵਾ ਇੱਥੋਂ ਰੱਖਿਆ ਗਿਆ। ਇੱਥੋਂ ਉਸ ਪਾਤਸ਼ਾਹੀ ਦਾਅਵੇ ਨੇ ਇੱਕ ਜਿਹੜੀ ਉਹਦੀ ਨੀਂਹ ਜਾਂ ਫਾਊਂਡੇਸ਼ਨ ਇੱਥੋਂ ਬਣੀ। ਉਦੋਂ ਬਾਅਦ ਅਠਾਰਵੀਂ ਸਦੀ ਚ ਬਾਬਾ ਬੰਦਾ ਸਿੰਘ ਬਹਾਦਰ ਦੀ ਰਿਆਸਤ ਤੋਂ ਬਾਅਦ ਅਠਾਰਵੀਂ ਸਦੀ ਚ ਜਾਂਦੇ ਹਾਂ ਆਪਾਂ, ਜਦੋਂ ਫੇਰ ਅਸੀਂ ਸੰਘਰਸ਼ ਕਰ ਰਹੇ ਸੀ, ਪਛਾਣ ਦਾ, ਹੋਂਦ ਦਾ, ਸਿਰਾਂ ਦੇ ਮੁੱਲ ਪਈ ਜਾਂਦੇ ਸੀ, ਨੇਜਿਆਂ ਤੇ ਟੰਗੇ ਗਏ ਸਿਰ, ਮੀਰ ਮੰਨੂ ਤੋਂ ਲੈ ਕੇ ਮੱਸੇ ਰੰਗੜ ਤੋਂ ਲੈ ਕੇ ਹੋਰ ਬਥੇਰਾ ਜ਼ੁਲਮ ਕੀਤਾ ਗਿਆ ਅਫਗਾਨੀਆਂ ਨੇ, ਦੁਰਾਨੀਆਂ ਨੇ, ਮੁਗਲਾਂ ਨੇ, ਪਰ ਕੌਮ ਨਹੀਂ ਡੋਲੀ। ਉਸ ਵੇਲੇ ਕੌਮ ਦੇ ਮਹਾਨ ਜਰਨੈਲ, ਜਿਹੜੀ ਗੁਲਾਮ ਮਾਨਸਿਕਤਾ, ਦੇਖੋ ਜਿਹੜੀਆਂ ਰਿਆਸਤਾਂ ਹੁੰਦੀਆਂ ਹਮੇਸ਼ਾ ਹੀ ਰਿਆਸਤਾਂ ਦੀ ਇੱਕ ਤੁਹਾਡੇ ਉੱਤੇ ਦਬਾਅ, ਜਿਹੜਾ ਮਾਨਸਿਕ ਦਬਾਅ ਉਹ ਹਮੇਸ਼ਾ ਬਣਿਆ ਰਹਿੰਦਾ ਵੀ ਇਹੋ ਜਿਹੀ ਕੋਈ ਗੱਲ ਨਾ ਹੋ ਜੇ ਵੀ ਸਾਨੂੰ ਫੜ ਲੈਣ, ਸਾਨੂੰ ਜੇਲ੍ਹਾਂ 'ਚ ਸਿੱਟ ਦੇਣ। ਉਸ ਵੇਲੇ ਤਾਂ ਫਿਰ ਮਾਰਨ ਲੱਗੇ ਵੀ ਮਿੰਟ ਲਾਉਂਦੇ ਹੁੰਦੇ ਸੀ, ਅੱਜ ਕਿਸੇ ਹੋਰ ਢੰਗ ਨਾਲ ਮਾਰਦੇ ਆ। ਇਹ ਦਬਾਅ ਹਮੇਸ਼ਾ ਇੱਕ ਮਾਨਸਿਕ ਦਬਾਅ ਬਣਿਆ ਰਹਿੰਦਾ ਔਰ ਕੌਮ ਆਪਦੀ ਹੋਂਦ ਦਾ, ਆਪਦੀ ਪਛਾਣ ਦਾ ਸੰਘਰਸ਼ ਲੜ ਰਹੀ ਹੋਵੇ ਤੇ ਮਾਨਸਿਕ ਦਬਾਅ ਨਾਲ ਨਾਲ ਚੱਲ ਰਿਹਾ। ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸਾਡੇ ਅਠਾਰਵੀਂ ਸਦੀ ਦੇ ਜਰਨੈਲਾਂ ਨੇ, ਅੱਜ ਜਿਹੜੇ ਆਪਾਂ ਘਰ ਛੱਤੀ ਬੈਠੇ ਆ, ਉਦੋਂ ਵੀ ਉਹਨਾਂ ਦੇ ਘਰ ਹੁੰਦੇ ਸੀ, ਜ਼ਮੀਨ ਜਾਇਦਾਦਾਂ ਸਭ ਸੀ। ਅਠਾਰਵੀਂ ਸਦੀ ਦੇ ਜਰਨੈਲਾਂ ਨੇ ਇਹ ਗੱਲ ਸੋਚੀ ਵੀ ਇਸ ਗੁਲਾਮ ਮਾਹੌਲ 'ਚ ਰਹਿ ਕੇ ਅਸੀਂ ਸਹੀ ਕੋਈ ਕੌਮ ਨੂੰ ਸੇਧ ਨਹੀਂ ਦੇ ਪਾ ਰਹੇ, ਜੰਗਲਾਂ 'ਚ ਚੱਲੋ, ਇੱਕ ਆਜ਼ਾਦ ਮਾਹੌਲ 'ਚ ਜਾ ਕੇ ਲੜਾਈ ਲੜੀ ਜਾਵੇ, ਜਿੱਥੇ ਅਗਲੇ ਫੈਸਲੇ ਉਸ ਆਜ਼ਾਦੀ ਤੋਂ ਪ੍ਰਭਾਵਿਤ ਹੋ ਕੇ ਲਏ ਜਾਣ, ਨਾ ਕਿ ਇਹ ਗੱਲ ਸੋਚ ਕੇ ਵੀ ਇਸ ਹਕੂਮਤ ਨੇ, ਇਸ ਰਿਆਸਤ ਨੇ ਸਾਨੂੰ ਤਸੀਹੇ ਦੇਣੇ ਆ ਜਾਂ ਸਾਨੂੰ ਜੇਲ੍ਹਾਂ 'ਚ ਡੱਕਣਾ।
ਜਦੋਂ ਇਹ ਵਿਜ਼ਨ ਜਰਨੈਲਾਂ ਕੋਲੇ ਹੁੰਦੇ ਆ ਤੇ ਜਰਨੈਲ ਕੌਮ ਦੇ ਬਾਰੇ ਸੋਚ ਰਹੇ ਆ, ਉਦੋਂ ਹੀ ਨੀਂਹ ਰੱਖੀ ਜਾਂਦੀ ਆ। ਉਸ ਅਠਾਰਵੀਂ ਸਦੀ ਦੇ ਸੰਘਰਸ਼ ਨੇ ਨੀਂਹ ਰੱਖੀ ਵੀ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਹੋਂਦ ਚ ਆਇਆ। ਚਾਲੀ ਪੰਜਾਹ ਸਾਲ ਕੌਮ ਨੇ ਰਾਜ ਕੀਤਾ, ਰਾਜ ਕਰਕੇ ਇਹ ਦਿਖਾਤਾ ਵੀ ਕਿਸ ਤਰ੍ਹਾਂ ਇੱਕ ਭਾਈਚਾਰਕ ਸਾਂਝ ਨੂੰ ਰੱਖਦੇ ਹੋਏ ਬਿਨਾਂ ਕੋਈ ਦੰਗੇ ਨਹੀਂ ਹੋਏ ਉਸ ਰਾਜ 'ਚ। ਇਸ ਰਾਜ ਦੇ ਪਚੱਤਰ ਸਾਲਾਂ ਦੇ ਇਤਿਹਾਸ 'ਚ ਦੇਖ ਲਓ ਕਿੰਨੇ ਦੰਗੇ ਹੋਏ ਹੋਣੇ ਆ। ਤੇ ਉਸ ਸਮੇਂ ਜਦੋਂ ਅੱਜ ਦੀ ਤਰ੍ਹਾਂ ਦੀ ਕੋਈ ਐਜੂਕੇਸ਼ਨ ਨਹੀਂ ਸੀ, ਅੱਜ ਦੇ ਤਰ੍ਹਾਂ ਦੇ ਐਜੂਕੇਸ਼ਨਲ ਇੰਸਟੀਚਿਊਟਸ ਨਹੀਂ ਸੀ, ਕੋਈ ਆਧੁਨਿਕਤਾ ਨਹੀਂ ਸੀ, ਉਸ ਸਮੇਂ ਚਾਲੀ ਤੋਂ ਪੰਜਾਹ ਸਾਲਾਂ ਦੇ ਰਾਜ 'ਚ ਕੋਈ ਦੰਗਾ ਨਹੀਂ, ਕੋਈ ਫਾਂਸੀ ਨਹੀਂ, ਕਿਸੇ ਧੀ ਭੈਣ ਦੀ ਬੇਪੱਤੀ ਨਹੀਂ ਹੁੰਦੀ ਸੀ, ਮਹਿਫੂਜ਼ ਰੱਖੇ ਜਾਂਦੇ ਸੀ। ਪਰ ਅੱਜ ਜਿਹੜੇ ਆਪਾਂ ਸਮਾਜ 'ਚ ਖੜੇ ਆ, ਜਦੋਂ ਸਾਡੇ ਕੋਲੋਂ ਸਾਡਾ ਰਾਜ ਗਿਆ, ਉਸ ਤੋਂ ਬਾਅਦ ਇੱਕ ਲੰਬੀ ਡੇਢ ਸੌ ਸਾਲ ਦੀ ਗੁਲਾਮੀ ਸਾਡੇ ਗਲਾਂ 'ਚ ਪਈ, ਜਿਹਨੂੰ ਕਦੇ ਪ੍ਰਤੱਖ ਰੂਪ 'ਚ ਅਸੀਂ ਸਮਝਿਆ ਹੀ ਨਹੀਂ। ਉਹਦੀ ਪਹਿਲੀ ਸਮਝ ਉਦੋਂ ਆਈ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹ ਗੱਲ ਕੌਮ ਨੂੰ ਸਮਝਾਈ ਵੀ ਅਸੀਂ ਗੁਲਾਮ ਆ। ਜੇ ਸੰਤਾਂ ਦੀ ਸ਼ਹਾਦਤ ਮਹਿਤਾ ਚੌਂਕ ਹੋਈ ਹੁੰਦੀ ਤਾਂ ਵੀ ਸਾਡੇ ਉਹ ਸਤਿਕਾਰਯੋਗ ਤੇ ਮਹਾਨ ਸ਼ਹੀਦ ਹੋਣੇ ਸੀ, ਪਰ ਜੇ ਉਹੀ ਸ਼ਹਾਦਤ ਅਕਾਲ ਤਖਤ ਸਾਹਿਬ ਤੇ ਹੋਈ ਤੇ ਹਕੂਮਤ ਨੇ ਟੈਂਕ ਚੜਾਏ ਸਾਡੇ ਸਭ ਤੋਂ ਮੁਕੱਦਸ ਸਥਾਨ ਤੇ, ਇਹ ਗੱਲ ਪ੍ਰਤੱਖ ਰੂਪ 'ਚ ਸਾਡੇ ਸਮਝ ਆ ਗਈ ਵੀ ਜੇ ਇੱਥੋਂ ਤੱਕ ਜਾ ਸਕਦੇ ਆ ਫਿਰ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਹੁਣ ਉਸ ਵੇਲੇ ਤੱਕ ਸੰਤ ਆਪ ਦਮਦਮੀ ਟਕਸਾਲ ਦੇ ਮੁਖੀ ਸੀ ਤੇ ਟਕਸਾਲ ਦੀ ਇੱਕ ਪਰੰਪਰਾ ਸੀ ਵੀ ਜਦੋਂ ਵੀ ਕੋਈ ਮੁਖੀ ਜਾਂਦਾ ਜਾਂ ਅਕਾਲ ਚਲਾਣਾ ਕਰਦੇ ਆ, ਅਗਲਾ ਮੁਖੀ ਥਾਪ ਜਾਂਦੇ ਆ। ਸੰਤਾਂ ਨੇ ਅਗਲਾ ਮੁਖੀ ਵੀ ਨਹੀਂ ਥਾਪਿਆ। ਇਹਦੇ ਪਿੱਛੇ ਕਾਰਨ ਸੀ, ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਇਹ ਸੀ ਕਿਉਂਕਿ ਇਹ ਗੱਲ ਸੰਤਾਂ ਨੂੰ ਸਮਝ ਆ ਚੁੱਕੀ ਸੀ ਵੀ ਜਿਹੜੀ ਲੜਾਈ ਆ ਉਹ ਸਾਡੀਆਂ ਸੰਸਥਾਵਾਂ ਦੀ ਜਾਂ ਸਾਡੀਆਂ ਆਰਗੇਨਾਈਜੇਸ਼ਨਸ ਦੀ ਜਾਂ ਪਾਰਟੀਆਂ ਦੀ ਜਾਂ ਟਕਸਾਲਾਂ ਦੀ ਲੜਾਈ ਨਹੀਂ ਆ, ਲੜਾਈ ਇਹ ਤੋਂ ਉੱਤੇ ਉੱਠ ਚੁੱਕੀ ਆ। ਹੁਣ ਤਾਂ ਸਾਰੀ ਕੌਮ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਊ। ਟਕਸਾਲਾਂ ਦਾ ਮੁਖੀ ਥਾਪ ਕੇ ਮੈਂ ਇੱਕ ਟਕਸਾਲ ਦੀ ਲੜਾਈ ਨਹੀਂ ਲੜ ਰਿਹਾ, ਇਹ ਤਾਂ ਕੌਮ ਨੂੰ ਲੜਾਈ ਲੜਨੀ ਪਊਗੀ ਹੁਣ। ਇਸੇ ਕਰਕੇ ਵਾਰ-ਵਾਰ ਕਹਿੰਦੇ ਰਹੇ ਇਹ ਗਲੋਂ ਲਾਉਣੀ ਪੈਣੀ ਆ ਸਾਨੂੰ ਜਿਹੜੀ ਗੁਲਾਮੀ ਸਾਡੇ ਮਾਨਸਿਕ ਤੇ ਸਰੀਰਕ ਰੂਪ 'ਚ ਵੀ ਅਸੀਂ ਹੰਢਾ ਰਹੇ ਹਾਂ।
ਕਿਉਂਕਿ ਜਦੋਂ ਜੀ ਕਰਦਾ ਸਾਡੇ ਤੇ ਕੇਸ ਪਾ ਦਿੰਦੇ ਆ, ਜਦੋਂ ਆਪਦੇ ਹੱਕ ਲੈਣ ਨਿਕਲਦੇ ਆ ਉਦੋਂ ਹੀ ਯੂਏਪੀਏ ਲੱਗਦਾ, ਜਦੋਂ ਆਪਦੀ ਕੌਮੀਅਤ ਦੀ ਗੱਲ ਕਰਦੇ ਆ ਉਦੋਂ ਹੀ ਯੂਏਪੀਏ ਲਾ ਦਿੰਦੇ ਆ, ਜੇਲ੍ਹਾਂ 'ਚ ਸਿੱਟ ਦਿੰਦੇ ਆ। ਸੋ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਹੁੰਦੀਆਂ, ਜਿੱਥੇ ਤੁਸੀਂ ਆਪਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ, ਪਰ ਸਰਹੱਦਾਂ ਤੇ ਜਾ ਕੇ ਜੇ ਤੁਸੀਂ ਲੜੋਗੇ ਫਿਰ ਤੁਹਾਨੂੰ ਦੇਸ਼ ਭਗਤ ਕਹਿਣਗੇ, ਜੇ ਆਪਦੇ ਹੱਕਾਂ ਲਈ ਲੜੋਗੇ ਤਾਂ ਫਿਰ ਤੁਹਾਨੂੰ ਦੇਸ਼ ਧਰੋਹੀ ਕਹਿਣਗੇ। ਸੋ ਲੜਾਈ ਸਾਡੀਆਂ ਪਾਰਟੀਆਂ ਤੋਂ, ਸਾਡੀ ਆਰਗੇਨਾਈਜੇਸ਼ਨਸ ਤੋਂ, ਸਾਡੀਆਂ ਸੰਸਥਾਵਾਂ ਤੋਂ ਉੱਤੇ ਉੱਠ ਚੁੱਕੀ ਹੈ। ਕੌਮ ਨੂੰ ਲੜਾਈ ਇਕਜੁੱਟ ਹੋ ਕੇ ਲੜਨੀ ਪੈਣੀ ਆ, ਪਰ ਕਿੰਨੇ ਤਰ੍ਹਾਂ ਦੇ ਵਖਰੇਵੇਂ, ਕਿੰਨੀਆਂ ਪਾਰਟੀਆਂ, ਕਿੰਨੀਆਂ ਆਰਗੇਨਾਈਜੇਸ਼ਨਸ ਆਪਸ 'ਚ ਅਸੀਂ ਕਿੰਨੀਆਂ ਵੰਡਾਂ 'ਚ ਵੰਡੇ ਗਏ ਆ। ਜਦੋਂ ਤੱਕ ਇਹ ਗੱਲ ਸਾਡੇ ਸਮਝ ਨਹੀਂ ਆਊਗੀ ਉਦੋਂ ਤੱਕ ਅਸੀਂ ਇਸ ਤਰ੍ਹਾਂ ਹੀ ਖੁਆਰ ਹੁੰਦੇ ਰਹਾਂਗੇ। ਜਦੋਂ ਤੱਕ ਸਾਨੂੰ ਇਹ ਨਹੀਂ ਸਮਝ ਆਊਗਾ ਵੀ ਜਿਹੜਾ ਦੁਸ਼ਮਣ ਆ ਉਹ ਵਾਕਈ ਰਾਵਣ ਵਾਂਗੂ ਉਹਦੇ ਦਸ ਸਿਰ ਆ, ਕਦੇ ਉਹ ਕਾਂਗਰਸ ਦੇ ਰੂਪ ਚ ਆਉਂਦਾ, ਕਦੇ ਬੀਜੇਪੀ ਦੇ ਰੂਪ ਚ ਆਉਂਦਾ, ਕਦੇ ਆਮ ਆਦਮੀ ਪਾਰਟੀ ਦੇ ਰੂਪ ਚ ਆਉਂਦਾ, ਕਦੇ ਸਾਡੇ ਚੋਂ ਹੀ ਸਾਡੇ ਬੰਦੇ ਉਸ ਰਾਵਣ ਦੇ ਇੱਕ ਸਿਰ ਨੂੰ ਰਿਪਰੈਜ਼ੈਂਟ ਕਰਦੇ ਆ। ਸਾਨੂੰ ਦੁਸ਼ਮਣ ਦੀ ਪਛਾਣ ਹੈ ਹੀ ਨਹੀਂ, ਸਾਨੂੰ ਦੁਸ਼ਮਣ ਦੀ ਪਛਾਣ ਕਰਨੀ ਪਊ ਤੇ ਸਾਨੂੰ ਆਪਦੇ ਜਰਨੈਲਾਂ ਦੀ ਵੀ ਪਛਾਣ ਕਰਨੀ ਪਊ। ਤੇ ਕੌਮ ਦੇ ਅੰਦਰ ਜਿਹੜੀਆਂ ਅੱਜ ਵਖਰੇਵੇਂ ਤੇ ਵੰਡਾਂ, ਠੀਕ ਆ, ਉਹ ਐਗਜ਼ਿਸਟ ਕਰ ਰਹੀਆਂ, ਪਰ ਉਹ ਤੋਂ ਉੱਤੇ ਉੱਠਣਾ ਪਊਗਾ। ਜੇ ਉਹ ਤੋਂ ਉੱਤੇ ਨਹੀਂ ਉੱਠੇ, ਹੁਣ ਇੱਕ ਇੱਥੇ ਆਪਾਂ ਐਗਜ਼ਾਮਪਲ ਅੱਜ ਦੀ ਜੋ ਪ੍ਰੈਜ਼ੈਂਟ ਸਿਚੁਏਸ਼ਨ 'ਚ ਦੇਖਦੇ ਆ ਉਹ ਇਹ ਆ ਵੀ ਜਦੋਂ ਜਦੋਂ ਬਾਦਲ ਸਾਹਿਬ ਸੈਂਟਰ ਦੇ ਨਾਲ ਚੱਲੇ, ਸੈਂਟਰ ਉਹਨਾਂ ਨੂੰ ਵਰਤਦਾ ਰਿਹਾ। ਇੱਕ ਸਮਾਂ ਇਹ ਆ ਗਿਆ, ਸੈਂਟਰ ਨੂੰ ਇਹ ਲੱਗਿਆ ਵੀ ਇਹਨਾਂ ਨੂੰ ਹੁਣ ਖਤਮ ਕਰੋ, ਨਵੀਂ ਧਿਰ ਖੜੀ ਕਰਦੇ ਆ। ਉਹਨਾਂ ਤੋਂ ਪੰਥ ਵਿਰੋਧੀ ਕੰਮ ਕਰਾ ਕੇ ਉਹਨਾਂ ਨੂੰ ਹੀ ਖਤਮ ਕਰਾ ਗਏ। ਸੋ ਇਹਦੇ ਨਾਲ ਹੋਇਆ ਕੀ, ਉਹਨਾਂ ਨੂੰ ਤਾਂ ਖਤਮ ਕਰਾ ਗਏ, ਪਰ ਪੰਥਕ ਸਪੇਸ ਜਿਹੜੀ ਪਈ ਸੀ, ਜਿੱਥੇ ਮਾਨ ਸਾਹਿਬ ਨੂੰ ਇੱਕ ਕੋਨੇ 'ਚ ਧੱਕ ਤੇ ਧੱਕ ਕੇ ਲੈ ਗਏ ਸੀ। ਕਿਉਂ? ਕਿਉਂਕਿ ਮਾਨ ਸਾਹਿਬ ਬੇਦਾਗ ਸ਼ਖਸੀਅਤ ਪਿਛਲੇ ਚਾਲੀ ਸਾਲਾਂ ਤੋਂ ਸਾਡਾ ਸੰਘਰਸ਼ ਕਰ ਰਹੇ ਆ, ਪਰ ਸਾਡੇ ਅੱਗੇ ਉਹਨਾਂ ਨੇ ਕਦੇ ਪ੍ਰੈਜ਼ੈਂਟ ਹੀ ਨਹੀਂ ਕੀਤੇ। ਹਮੇਸ਼ਾ ਪ੍ਰੈਜ਼ੈਂਟ ਇੱਕ ਇਸ ਤਰ੍ਹਾਂ ਕਰਦੇ ਰਹੇ ਵੀ ਇਹਨੂੰ ਤਾਂ ਸਿਆਸਤ ਹੀ ਨਹੀਂ ਆਉਂਦੀ।
ਜਿਵੇਂ ਉਹਨਾਂ ਨੂੰ ਸਾਰਿਆਂ ਨੂੰ ਸਿਆਸਤ ਆਉਂਦੀ ਹੈ ਤੇ ਮਾਨ ਸਾਹਿਬ ਨੂੰ ਨਹੀਂ ਆਉਂਦੀ। ਮਾਨ ਸਾਹਿਬ ਨੇ ਚਾਲੀ ਸਾਲਾਂ ਤੋਂ ਸਾਡੀ ਕੌਮੀਅਤ ਨੂੰ ਵੀ ਚੱਕੀ ਰੱਖਿਆ, ਸਾਡੇ ਹੱਕਾਂ ਦੀ ਆਵਾਜ਼ ਵੀ ਬੁਲੰਦ ਕੀਤੀ, ਸਾਡੀ ਸੋਵਰੇਨਟੀ, ਸਾਡੇ ਪਾਤਸ਼ਾਹੀ ਦਾਅਵੇ ਨੂੰ ਵੀ ਚੱਕੀ ਰੱਖਿਆ, ਉਹਦੀ ਰਾਖੀ ਕਰਦੇ ਰਹੇ। ਪਰ ਸਾਡੀ ਪਛਾਣ 'ਚ ਇਹ ਗੱਲ ਨਹੀਂ ਆਈ, ਸਾਡੀ ਸਮਝ 'ਚ ਇਹ ਗੱਲ ਨਹੀਂ ਆਈ। ਫਿਰ ਜਿਹੜੀ ਪੰਥਕ ਧਿਰ ਇੱਥੇ ਰਾਜ ਕਰਦੀ ਰਹੀ, ਉਹਨਾਂ ਨੂੰ ਪੰਥ ਦੇ ਖਿਲਾਫ ਵਰਤ ਕੇ ਉਹਨਾਂ ਨੂੰ ਖਤਮ ਕਰਤਾ। ਜੇ ਉਹ ਖਤਮ ਹੋਏ, ਇਹਦਾ ਮਤਲਬ ਉਹ ਸਪੇਸ, ਉਹ ਜਗ੍ਹਾ ਖਾਲੀ ਹੋਈ। ਤੇ ਅੱਜ ਉਹ ਜਗ੍ਹਾ ਜਿਹੜੀ ਖਾਲੀ ਹੋ ਗਈ ਆ, ਉਹਨੂੰ ਕੋਈ ਪੰਥਕ ਧਿਰ ਭਰੂਗੀ ਜਾਂ ਸਰਕਾਰ ਦੀ ਕੋਈ ਧਿਰ ਭਰੂਗੀ। ਇਹ ਸਪੇਸ ਤਾਂ ਭਰੀ ਜਾਣੀ ਆ। ਹੁਣ ਸਰਕਾਰ ਦਾ ਦਮ ਇਹ ਲੱਗਿਆ ਹੋਇਆ ਵੀ ਸਾਡੀ ਧਿਰ ਉਸ ਸਪੇਸ ਨੂੰ ਭਰੇ, ਤਾਂ ਉਹਨਾਂ ਨੇ ਇੱਕ ਆਮ ਆਦਮੀ ਪਾਰਟੀ, ਜਿਹੜੇ ਹੱਥਾਂ 'ਚ ਝਾੜੂ ਜੇ ਲੈ ਕੇ ਆ ਗਲੀਆਂ ਨਾਲੀਆਂ ਸਿੰਬਰੀ ਜਾਂਦੇ ਆ, ਸਾਨੂੰ ਤਾਂ ਸਾਡੇ ਗੁਰੂ ਨੇ ਖਾਸ ਬਣਾਇਆ, ਅਸੀਂ ਆਮ ਨਹੀਂ ਆ। ਜਦੋਂ ਇਹ ਪੰਥ ਸਾਜਿਆ ਗਿਆ, ਉਹ ਬੜਾ ਖਾਸ ਵਰਤਾਰਾ ਸੀ, ਉਹ ਆਮ ਵਰਤਾਰਾ ਨਹੀਂ ਸੀ। ਠੀਕ ਆ, ਜਿਹੜੇ ਆਮ ਮਨੁੱਖ ਆ ਜਾਂ ਆਮ ਤੋਂ ਵੀ ਕੋਈ ਜੇ ਥੱਲੇ ਹੁੰਦਾ, ਜਿਹਨੂੰ ਇਹ ਸਮਝਦੇ, ਆਪਾਂ ਤਾਂ ਮਨੁੱਖ ਨੂੰ ਆਮ ਸਮਝਦੇ ਹੀ ਨਹੀਂ, ਉਹ ਤਾਂ ਆਮ ਆਪਦੇ ਆਪ ਨੂੰ ਕਹਿ ਸਕਦੇ ਆ। ਜਿਹੜੇ ਹੋਣ ਹੀ ਖਾਸ, ਜਿਹਦੇ ਚ ਗੁਣ ਹੀ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਆਪਦੇ ਪਾਏ ਹੋਣ, ਉਹ ਆਮ ਕਿਵੇਂ ਹੋ ਸਕਦੇ ਆ? ਉਹ ਕੌਮ ਕਿਵੇਂ ਆਮ ਹੋ ਸਕਦੀ ਆ? ਜਿਹਨੇ ਮਿੱਥ ਸਿਰਜੇ ਹੋਣ, ਉਹ ਕੌਮ ਨਹੀਂ ਆਮ ਹੋ ਸਕਦੀ। ਇਹ ਧਰਤੀ ਨੂੰ ਆਪਾਂ ਜੇ ਕਹਿ ਦਈਏ ਤਾਂ ਆਮ ਧਰਤੀ ਆ, ਹੋ ਸਕਦੀ ਹੈ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਕਦਰ ਐਡੀ ਵੱਡੀ ਸ਼ਹਾਦਤ, ਉਹ ਕੁਰਬਾਨੀ ਹੋਈ ਹੋਵੇ, ਇਹ ਆਮ ਧਰਤੀ ਕਿਵੇਂ ਹੋ ਸਕਦੀ ਹੈ? ਸੋ ਫਿਰ ਉਸੇ ਤਰ੍ਹਾਂ ਇੱਥੇ ਰਹਿਣ ਵਾਲੇ ਵਸਨੀਕ, ਇਸ ਗੁਰੂਆਂ ਪੀਰਾਂ ਦੀ ਧਰਤੀ ਦੇ ਵਸਨੀਕ ਆਮ ਕਿਵੇਂ ਹੋ ਸਕਦੇ ਆ? ਪਰ ਉਹ ਸਪੇਸ ਭਰਨ ਲਈ ਤੁਹਾਡੇ ਕੋਲ ਇੱਕ ਧਿਰ ਵੀ ਸਿਰਜ ਦਿੱਤੀ ਗਈ, ਉਹਨੂੰ ਇਹ ਵੀ ਕਹਿ ਕਹਿ ਕੇ ਤੋਰਤਾ ਵੀ ਐਂ ਕਰੋ, ਇੱਕ ਮੌਕਾ ਇਹਨਾਂ ਨੂੰ ਦੇ ਦਿਓ, ਕਿਉਂਕਿ ਉਹ ਸਪੇਸ ਭਰਨੀ ਆ। ਔਰ ਸਪੇਸ ਸਰਕਾਰ ਦਾ, ਸਟੇਟ ਦਾ ਸਾਰਾ ਜ਼ੋਰ ਇਹ ਲੱਗ ਜੂ ਵੀ ਇਹ ਸਪੇਸ ਹੁਣ ਕੋਈ ਨਵੀਂ ਧਿਰ ਆ ਕੇ ਭਰੇ, ਤੇ ਸਾਡਾ ਵੀ ਜ਼ੋਰ ਲੱਗਣਾ ਚਾਹੀਦਾ ਵੀ ਅਸੀਂ ਉਹ ਸਪੇਸ ਨੂੰ ਭਰੀਏ, ਕਿਉਂਕਿ ਦਾਅਵਾ ਸਾਡਾ, ਸੰਘਰਸ਼ ਅਸੀਂ ਕੀਤਾ, ਜਿਹਨੇ ਸੰਘਰਸ਼ ਕੀਤਾ ਇਸ ਧਰਤੀ ਲਈ, ਜਿਹਨੇ ਜੇਲ੍ਹਾਂ ਕੱਟੀਆਂ, ਤਸੀਹੇ ਝੱਲੇ ਆ, ਉਹਦਾ ਦਾਅਵਾ ਬਣਦਾ ਕਿ ਜਿਹੜਾ ਬਾਹਰੋਂ ਆ ਕੇ ਸਾਡੇ ਤੇ ਇੱਥੇ ਥੋਪ ਦਿੱਤਾ ਜਾਂਦਾ ਦਾਅਵਾ ਉਹਦਾ ਬਣਦਾ? ਇਹ ਸਵਾਲ ਤਾਂ ਪੁੱਛੋ ਆਪਦੇ ਆਪ ਨੂੰ।
ਸੋ ਦਾਅਵਾ ਤਾਂ ਅਸੀਂ ਪੇਸ਼ ਕਰ ਰਹੇ ਹਾਂ, ਸਪੇਸ ਭਰੀ ਜਾਣੀ ਆ, ਤੇ ਜੇ ਕੋਈ ਬਗਾਨਾ ਸਪੇਸ ਭਰ ਗਿਆ ਸਾਡੇ ਛਿੱਤਰ ਫੇਰ ਪੈਣਗੇ, ਸਾਡਾ ਵੱਟਿਆ ਫੇਰ ਕੁਛ ਨਹੀਂ ਜਾਣਾ, ਬੇਰਾਂ ਵੱਟੇ ਨਹੀਂ ਪੁੱਛਣਾ ਕਿਸੇ ਨੇ। ਸੋ ਇਸ ਕਰਕੇ ਉਸ ਸਪੇਸ ਨੂੰ ਆਪਾਂ ਭਰੀਏ।
ਸਰਦਾਰ ਇਮਾਨ ਸਿੰਘ ਮਾਨ ਜਿੰਦਾਬਾਦ।
ਇਹੀ ਜਿਹੜੀਆਂ ਬੇਨਤੀਆਂ ਸੰਗਤ ਨੂੰ ਕਰਨੀਆਂ ਸੀ ਵੀ ਗੱਲਾਂ ਨੂੰ ਸਮਝੀਏ ਤਾਂ ਸਹੀ, ਤੇ ਜੇ ਸਾਡੀ ਆਵਾਜ਼ ਅਸੈਂਬਲੀਆਂ 'ਚ ਪਾਰਲੀਮੈਂਟਾਂ 'ਚ ਗੂੰਜਣੋਂ ਬੰਦ ਹੋ ਗਈ ਨਾ, ਫਿਰ ਕੱਲ ਨੂੰ ਇਹ ਕਹਿ ਇਹ ਨਹੀਂ ਅਸੀਂ ਕਹਿ ਸਕਦੇ ਵੀ ਅਸੀਂ ਆਪਦੀ ਹੋਂਦ ਦੀ ਲੜਾਈ ਲੜ ਰਹੇ ਹਾਂ। ਮੌਕੇ ਤਾਂ ਆਏ ਆ, ਅਸੀਂ ਨਹੀਂ ਖੜੇ, ਅਸੀਂ ਨਹੀਂ ਪਛਾਣੇ ਸਾਡੇ ਜਰਨੈਲ ਕੌਣ ਆ, ਸਾਡੇ ਆਗੂ ਕੌਣ ਆ। ਔਰ ਇੱਕ ਹੋਰ ਗੱਲ ਆ, ਕਈ ਧਿਰਾਂ ਇਹ ਆ ਜਿਹੜੀਆਂ ਇਹ ਸੋਚਦੀਆਂ ਵੀ ਵੋਟਾਂ ਸਾਡਾ ਇਹਦੇ ਨਾਲ ਕੁਛ ਸੁਧਰ ਨਹੀਂ ਸਕਦਾ, ਪਰ ਅੱਜ ਲੋੜ ਇਹ ਆ ਵੀ ਪੰਥਕ ਧਿਰਾਂ ਜਿਹੜੀ ਵੋਟ 'ਚ ਸਾਡੀ ਵੋਟ ਪੋਲਿਟਿਕਸ 'ਚ ਸਾਡੀ ਨੁਮਾਇੰਦਗੀ ਕਰ ਰਹੀ ਆ, ਉਹਨੂੰ ਇਕੱਠੇ ਹੋ ਕੇ ਸਾਥ ਦੇਣ, ਤੇ ਵੋਟ ਪੋਲਿਟਿਕਸ ਵਾਲੀ ਧਿਰ ਜਿਹੜੀ ਊਂ ਸੰਘਰਸ਼ ਕਰ ਰਹੇ ਆ ਸਮਾਜਿਕ ਲੈਵਲ ਤੇ, ਉਹ ਉਹਨਾਂ ਦਾ ਸਾਥ ਦੇਣ। ਆਪਸ 'ਚ ਕੋਆਰਡੀਨੇਸ਼ਨ ਤਾਂ ਬਣਾ ਕੇ ਚੱਲੀਏ। ਜੇ ਹੁਣ ਵੀ ਵਖਰੇਵੇਂ ਤੇ ਅੱਡ ਅੱਡ ਤੁਰੇ ਫਿਰਦੇ ਰਹੇ, ਫਿਰ ਜਿਹੜੀਆਂ ਸ਼ਹਾਦਤਾਂ ਹੋਈਆਂ ਪਿੱਛੇ ਉਹ ਸਾਰੀਆਂ ਖੂਹ ਖਾਤੇ 'ਚ ਪਾ ਦਾਂਗੇ ਅਸੀਂ। ਫਿਰ ਸਾਡੀ ਜ਼ਮੀਰ ਤੇ ਅਸੀਂ ਬੇਗੈਰਤ ਹੋ ਜਾਂਗੇ, ਗੁਰੂ ਵਾਲੇ ਪਾਸੇ ਮੂੰਹ ਨਹੀਂ ਰਹਿਣਾ। ਇੱਕ ਵਾਰੀ ਜੇ ਮੂੰਹ ਗੁਰੂ ਵਾਲੇ ਪਾਸੇ ਕਰਕੇ ਤੁਰਾਂਗੇ ਤਾਂ ਫਿਰ ਸਾਡੇ ਗੱਲ ਵੀ ਸਮਝ ਚ ਆਜੂ ਵੀ ਅਸੀਂ ਲੜਾਈ ਕੀ ਲੜ ਰਹੇ ਹਾਂ। ਸੋ ਲੜਾਈ ਫਸਲਾਂ ਦੀ ਨਹੀਂ ਸੀ, ਨਸਲਾਂ ਦੀ ਲੜਾਈ ਹੈ ਇੱਥੇ। ਜੇ ਗੁਰੂ ਨੇ ਵੀ ਇਹ ਗੱਲ ਸੋਚੀ ਹੁੰਦੀ ਵੀ ਲੜਾਈ ਫਸਲਾਂ ਦੀ ਆ, ਉਸ ਵੇਲੇ ਉਹਦੀ ਬਾਦਸ਼ਾਹਤ ਦੀ ਆ, ਜੇ ਪਰਿਵਾਰ ਨਾ ਵਾਰਿਆ ਹੁੰਦਾ ਤਾਂ ਕੌਮ ਨਹੀਂ ਬਚਦੀ ਸੀ। ਫਿਰ ਪਰਿਵਾਰ ਵਾਰ ਕੇ ਹੀ ਕੌਮ ਬਚੀ ਆ। ਤੇ ਜੇ ਅੱਜ ਕੌਮ ਖੜੀ ਆ, ਸਾਡਾ ਵੀ ਤਾਂ ਕੋਈ ਫਰਜ਼ ਆ ਨਾ। ਸੋ ਇਸ ਕਰਕੇ ਨਾ ਤਾਂ ਅਸੀਂ ਬੇਗੈਰਤ ਆ, ਨਾ ਅਸੀਂ ਉਹਨਾਂ ਚੋਂ ਆ ਜਿਨ੍ਹਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ। ਸੋ ਆਪਦੇ ਆਪਦੇ ਅੰਦਰ ਹਲੂਣਾ ਦਿਓ, ਇਹ ਪਛਾਣੀਏ ਵੀ ਸਾਡਾ ਕੌਣ ਆ ਤੇ ਸਾਡਾ ਦੁਸ਼ਮਣ ਕੌਣ ਆ। ਹੁਣ ਤਾਂ ਪਛਾਣ ਹੋਣੀ ਚਾਹੀਦੀ ਆ, ਕਿਸਾਨੀ ਸੰਘਰਸ਼ ਤੋਂ ਬਾਅਦ ਤਾਂ ਇਹ ਪਛਾਣ ਸਾਨੂੰ ਹੋਣੀ ਚਾਹੀਦੀ ਆ।